ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਸੀ ਨਹਿਰਾਂ ਤੇ ਗਊਸ਼ਾਲਾ 'ਚ, ਤੇ ਅੱਜ ਬਾਈ ਦੀ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਕੈਮਰਿਆਂ ਦੀ ਇਹ ਸ਼ੌਪ ਤੇ, ਤੇ ਅੱਜ ਸਾਨੂੰ ਬਾਈ ਇਹ ਕੰਮ ਕਰਦਾ ਉਹੀ ਮਿਲ ਗਿਆ ਅਚਾਨਕ। ਤੇ ਬਾਕੀ ਬਾਈ ਦਾ ਅਸੀਂ ਦੇਖਿਆ ਕੰਮ ਪੂਰਾ ਤਸੱਲੀ ਵਾਲਾ ਲੱਗਿਆ ਕੰਮ ਵੀ ਐਂ ਜਿਵੇਂ ਪੈਪ ਪੂਪ ਪਾ ਕੇ ਪੂਰੇ ਬਾਈ ਨੇ ਐਂ ਕੰਮ ਕੀਤਾ ਪੂਰਾ, ਇਹ ਤਾਰ ਤੂਰ ਕੋਈ ਵਿੱਚ ਛੱਡੀ ਹੋਈ ਨਹੀਂ ਗੀ। ਤੇ ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲੈਣਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਹਾਂਜੀ।
ਅੱਜ ਅਸੀਂ ਫਿਰ ਉੱਤੋਂ ਫੜ ਲਿਆ ਹੈ ਕੰਮ ਕਰਦਾ ਹੈ।
ਹਾਂਜੀ, ਮੇਲ ਹੋ ਗਏ, ਵੈਸੇ ਹੀ ਮੇਲ ਹੋ ਗਿਆ ਜੀ।
ਠੀਕ ਆ, ਅੱਜ ਬਸ ਮੇਲ ਹੋ ਗਏ ਜਿਵੇਂ ਕਹਿ ਦਈਏ।
ਸਹੀ ਹੈ, ਸਹੀ ਹੈ।
ਹਾਂ, ਹੋਰ ਤੁਹਾਡਾ ਕੰਮ ਚੱਲਦਾ ਜੀ ਇੱਥੇ ਬਾਈ ਜੀ?
ਹਾਂਜੀ, ਕੰਮ ਚੱਲੀ ਜਾਂਦਾ। ਬਰਸੀ ਦਾ ਹੈ ਨਾ, 7 ਤਰੀਕ ਤੋਂ ਬਰਸੀ ਸ਼ੁਰੂ ਹੋਈ ਪਹਿਲਾਂ।
ਹਾਂ, ਬਰਸੀ
ਇੱਥੇ ਸੰਤ ਮਹੇਸ਼ ਮੁਨੀ ਜੀ ਬੋਰੇ ਵਾਲੇ ਸੰਤਾਂ ਦੀ ਗਊਸ਼ਾਲਾ ਜਿਹੜੀ ਨਹਿਰ ਵਾਲੀ, ਉਹਨਾਂ ਦੀ ਬਰਸੀ ਹੁੰਦੀ ਹੈ ਜੀ ਹਰ ਸਾਲ, ਸਾਲਾਨਾ ਬਰਸੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਉਹ 15 ਦਿਨ ਚੱਲਦੀ ਆ, ਉਹ 7 ਤਰੀਕ ਤੋਂ ਸ਼ੁਰੂ ਆ। ਉਹਦੇ ਸੰਬੰਧ ਵਿੱਚ ਫਿਰ ਸਿਕਿਉਰਿਟੀ ਕਰਕੇ ਕੈਮਰੇ ਲਾ ਰਹੇ ਸੀਗੇ ਇੱਥੇ, ਤੇ ਇੱਥੇ ਆਪਣੇ ਮੇਲ ਹੋ ਗਏ, ਕੰਮ ਕਰੀ ਜਾਂਦੇ ਆ, ਉੱਥੇ ਲੱਗੇ ਪਏ, ਸ਼ੁਰੂ ਹੋਇਆ ਵਾ।
ਠੀਕ ਹੈ ਜੀ, ਠੀਕ ਹੈ, ਠੀਕ
ਇੱਥੇ ਕੰਮ ਆਇਆ, ਕੰਮ ਨੂੰ ਟਾਈਮ ਬਹੁਤ ਲੱਗਦਾ ਕਿਉਂਕਿ ਇੱਥੇ ਸਫਾਈ 'ਚ ਕੰਮ ਹੁੰਦਾ ਜੀ, ਪੂਰਾ ਸਿਸਟਮੈਟਿਕ ਕੰਮ ਹੁੰਦਾ।
ਠੀਕ ਆ,
ਪੈਪਾਂ ਪਾ ਕੇ, ਇਹ ਨਹੀਂ ਵੀ ਗਿੱਟੀਆਂ ਲਾਈਆਂ ਚਾਰ ਤਾਰਾਂ ਲਮਕਾਤੀਆਂ।
ਠੀਕ ਆ,
ਬਾਕੀ ਕਹਿੰਦੇ ਹੁੰਦੇ ਗੁੜ ਦੇ ਹਿਸਾਬ ਨਾਲ ਮਿੱਠਾ।
ਹਾਂ,
ਇੱਥੇ ਆਪਾਂ ਕੋਈ ਉਵੇਂ ਕੋਈ ਲੇਬਰ ਚਾਰਜਸ ਵੀ ਨਹੀਂ ਕਰਦੇ ਗੇ, ਸੇਵਾ ਹੁੰਦੀ ਆਪਣੀ।
ਠੀਕ ਆ, ਠੀਕ ਆ, ਉਹ ਤੁਹਾਡੇ, ਹਾਂ, ਠੀਕ ਆ।
ਚਲੋ ਸਮਾਨ ਦੇ ਜਿਹੜੇ ਹੁੰਦੇ ਉਹ ਤਾਂ ਹੁੰਦੇ ਹੀ ਆ, ਆਪਾਂ ਲੇਬਰ ਦਾ ਕੁਝ ਨਹੀਂ ਲੈਂਦੇ, ਪਰ ਕੰਮ ਚੈੱਕ ਕਰਿਓ ਤੁਸੀਂ ਇੱਥੇ, ਕੰਮ ਪੂਰਾ ਸਫਾਈ 'ਚ, ਕਿਤੋਂ ਤਾਰ ਨਹੀਂ ਨੰਗੀ ਹੋਊਗੀ ਤੇ ਐ ਪ੍ਰੋਪਰ ਕੰਮ ਕੀਤਾ ਹੁੰਦਾ।
ਹਾਂ, ਕੰਮ ਤੁਹਾਡਾ ਮੈਂ ਸਾਰਾ ਵੇਖ ਕੇ ਆਇਆ ਹੈਗਾ। ਹਾਂ ਹਾਂ, ਮੈਂ ਸਾਰਾ ਤੁਹਾਡਾ ਕੰਮ ਚੈੱਕ ਕਰਕੇ ਫਿਰ ਹੀ ਤੁਹਾਡੇ ਕੋਲੇ ਆਇਆ ਹੈਗਾ। ਉਹ ਸ਼ਾਟ ਮੈਂ ਲਏ ਆ ਵਿੱਚ ਸਾਰੇ, ਤੁਹਾਨੂੰ ਵਿੱਚ ਲਾ ਦੇਣੇ ਆ ਸਾਰੇ ਆਪਾਂ ਉਹ।
ਹਾਂਜੀ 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 ਹਾਂਜੀ।
ਹਾਂ
ਬਾਕੀ ਆਇਆ ਜੀ, ਹੁਣ ਗਾਹਕ ਤੇ ਵੀ ਡਿਪੈਂਡ ਕਰਦਾ। ਇੱਕ ਵਧੀਆ ਕੰਮ ਇਕੱਲਾ ਬੰਦਾ ਨਹੀਂ ਕਰ ਸਕਦਾ, ਹੁਣ ਕਸਟਮਰ ਤੇ ਡਿਪੈਂਡ ਕਰਦਾ ਜੀ।
ਹਾਂ,
ਕਈ ਕਸਟਮਰ ਹੁੰਦੇ ਆ, ਕਹਿਣਗੇ ਜੀ ਬਈ ਅਸੀਂ ਤਾਂ ਇੰਨੇ ਪੈਸੇ ਨਹੀਂ ਦੇਣੇ। ਉਹ ਹੁਣ ਮੰਨ ਲਓ ਅਸੀਂ ਕੱਲ ਲੱਗੇ ਜੀ, ਕੱਲ ਸਾਰੇ ਦਿਨ ਦੇ ਵਿੱਚ ਸਾਡੇ ਤੋਂ 2 ਕੈਮਰੇ ਲੱਗੇ ਜੀ, ਤੁਸੀਂ ਮੰਨ ਸਕਦੇ ਹੋ, 3 ਜਾਣਿਆਂ ਤੋਂ।
ਹੂੰ, ਠੀਕ ਆ।
ਕਾਰਨ ਅੰਡਰਗਰਾਉਂਡ ਪੈਪ ਪਾ ਕੇ, ਝਰੀ ਮਾਰ ਕੇ, ਪੱਟ ਕੇ ਲੈ ਕੇ ਜਾਣੀ ਸੀ।
ਫਿਰ ਉਹ ਭਰਨੀ ਵੀ ਆ ਬਈ।
ਹੁਣ ਜੇ ਗਿੱਟੀਆਂ ਲਾ ਕੇ ਲਾਉਣੇ, ਹੁਣ ਮੈਂ 20 ਕੈਮਰੇ ਲਾ ਦੂੰ ਦਿਨ 'ਚ, ਕਿੱਥੇ 2 ਕੈਮਰੇ ਲੱਗਣੇ।
ਹਾਂ, ਪਹਿਲਾਂ ਪੱਟਣਾ ਵੀ ਆਓ ਤੁਸੀਂ।
ਉਹ ਅਕਸਰ ਹੁਣ ਹਾਂਜੀ, ਉਹ ਖਰਚਾ ਜਾਂ ਕਹਿਣ ਦਾ ਮਤਲਬ ਕੰਮ ਕਰਵਾਉਣਾ ਤਾਂ ਉਹ ਕਸਟਮਰ ਤੇ ਡਿਪੈਂਡ ਆ।
ਹਾਂ,
ਹੁਣ ਜੇ ਅਸੀਂ ਸਾਰੇ ਦਿਨ 'ਚ 20 ਕੈਮਰੇ ਵੀ ਲਾ ਸਕਦੇ ਆ ਤੇ ਸਾਰੇ ਦਿਨ 'ਚ 2 ਕੈਮਰੇ ਵੀ ਲੱਗਦੇ ਆ।
ਹੂੰ, ਉਹ ਜਿਵੇਂ ਫਿਰ ਆਪਾਂ ਤਾਰਾਂ ਹੀ ਲਾ ਦਿੰਦੇ ਆ ਗੱਲੀਆਂ ਨਾਲ, ਹਨਾ।
ਬਿਲਕੁਲ ਜੀ, ਉਹ ਤਾਂ ਹੁਣ ਐਂ ਤਾਰਾਂ ਉੱਪਰ ਦੀ ਬੰਨ ਕੇ ਮੈਂ 20 ਕੈਮਰੇ ਚਲਾ ਦਿੰਦਾ ਹੁਣੇ ਹੁਣੇ।
ਹਾਂ, ਹੂੰ, ਠੀਕ ਆ।
ਉਹ ਗੱਲ ਹੁੰਦੀ ਉਹੀ ਗੱਲ ਆ ਗਈ ਵੀ ਜੇ ਕਸਟਮਰ ਕਰਾਉਣਾ ਚਾਹੂਗਾ ਕੰਮ, ਉਸ ਹਿਸਾਬ ਨਾਲ ਹੀ ਕੰਮ ਹੋਣਾ ਜੀ।
ਹੂੰ, ਤੇ ਤੁਸੀਂ ਇੱਥੇ ਮੈਂ ਪਹਿਲਾਂ ਵੀ ਕੈਮਰੇ ਕੂਮਰੇ ਲਾਉਂਦੇ ਇੱਥੇ? ਮੈਂ ਪਹਿਲਾਂ ਤੁਹਾਡੇ ਕੈਮਰੇ ਲੱਗੇ ਬਹੁਤ ਵੇਖੇ ਇੱਥੇ ਨਾ।
ਪਹਿਲਾਂ ਵੀ ਆਪਣੇ ਕੋਲ ਹਾਂ ਪਿਛਲੇ ਸਾਲ ਮਤਲਬ ਇੱਥੇ ਚੱਲਦਾ ਹੀ ਰਹਿੰਦਾ ਜੀ ਸਾਡਾ ਕੰਮ, ਕਿਉਂਕਿ ਨਵੀਂ ਬਿਲਡਿੰਗ ਬਣ ਗਈ, ਕਿਤੇ ਨਵਾਂ ਸ਼ੈੱਡ ਬਣ ਗਿਆ, ਉਸ ਹਿਸਾਬ ਨਾਲ ਕੰਮ ਸਾਡਾ ਚੱਲਦਾ ਹੀ ਰਹਿੰਦਾ।
ਠੀਕ ਆ, ਠੀਕ ਆ,
ਤਕਰੀਬਨ ਤਕਰੀਬਨ ਮਹੀਨੇ 2 ਮਹੀਨੇ ਬਾਅਦ ਫਿਰ ਨਵੇਂ ਥਾਂ ਤੇ ਕੈਮਰੇ ਲਾਉਣੇ ਹੁੰਦੇ ਆ, ਜਾਂ ਮਤਲਬ ਪੁਰਾਣੇ ਪੱਟ ਕੇ ਕਿਤੇ ਹੋਰ ਕਰਨੇ। ਇੱਥੇ ਮਤਲਬ ਚੱਲਦਾ ਰਹਿੰਦਾ ਸੈਟਅਪ ਜੀ। ਬਰਸੀ ਦੇ ਸੰਬੰਧ ਵਿੱਚ ਤਾਂ ਜ਼ਿਆਦਾ ਹੀ ਹੋ ਜਾਂਦੇ ਆ।
ਠੀਕ ਆ,
ਕੁਛ ਕੁ ਕੈਮਰੇ ਜਿਵੇਂ ਇੱਥੇ ਪਾਰਕਿੰਗ ਹੁੰਦੀਆਂ ਹੁਣ ਬਰਸੀ ਦੇ ਲਈ, ਉੱਥੇ ਟੈਂਪਰੇਰੀ ਲਾਏ ਹੁੰਦੇ ਆ ਸਾਡੇ ਕੈਮਰੇ, ਤੇ ਸਾਰਾ ਮਤਲਬ ਸਿਸਟਮ ਉਹ ਆਪਣੇ ਕੋਲ ਹੀ ਹੁੰਦਾ ਵਾ।
ਠੀਕ ਆ,
ਆਪਣੀ ਫਰਮ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਹੀ ਸੀ, MG CCTV, online ਵੀ ਸਰਚ ਕਰ ਸਕਦੇ ਆ।
ਹਾਂ, ਠੀਕ ਆ।
ਮਾਨਵ ਕੁਮਾਰ ਆਪਣਾ ਇੰਸਟਾ ਦੇ ਪੇਜ ਆ, ਮਾਨਵ ਕਰਕਰਾ।
ਹਾਂ, ਉਹ ਮੈਂਸ਼ਨ ਕਰ ਦੇਣੇ ਆ ਆਪਾਂ ਦੁਬਾਰੇ।
ਤੇ ਹਾਂਜੀ, MG CCTV ਦੇ ਨਾਂ ਤੇ ਆਪਣੀ ਫਰਮ ਆ, ਨੰਬਰ 7837283588, ਬਾਕੀ ਉਹ ਥੱਲੇ ਚੱਲੀ ਜਾਂਦਾ ਹੁਣ, ਤੁਸੀਂ ਚੈੱਕ ਕਰ ਸਕਦੇ ਹੋ।
ਹਾਂ, ਹਾਂਜੀ ਹਾਂਜੀ। ਤੇ ਤੁਸੀਂ ਜਿਵੇਂ ਇਹ ਦੇਖਿਆ ਮੈਂ, ਕਿੰਨੇ ਕੈਮਰੇ ਇੱਥੇ ਲੱਗੇ ਹੋਏ ਆ?
ਇੱਥੇ ਤਾਂ ਜੀ ਕੋਈ ਗਿਣਤੀ ਨਹੀਂ ਜੇ ਮੈਂ ਸਿੱਧੀ ਗੱਲ ਕਹਾਂ, ਕਿਉਂਕਿ ਇੱਥੇ ਹਾਈਬ੍ਰਿਡ ਨੈਟਵਰਕ ਯੂਜ਼ ਕੀਤਾ ਵਾ ਸਾਡਾ।
ਅੱਛਾ,
ਹੁਣ ਤੁਸੀਂ ਹਿਸਾਬ ਲਾ ਲਓ ਵੀ ਮੇਰੇ ਹਿਸਾਬ ਨਾਲ ਬਾਹਲਾ ਨਹੀਂ ਤਾਂ 2-2.5 ਕਿਲੋਮੀਟਰ ਨੂੰ ਹੋਊਗੀ ਪਿੱਛੇ ਨੂੰ ਐ ਡੂੰਘੀ।
ਮੈਂ ਸਾਰਾ ਵੇਖ ਕੇ ਆਇਆ ਮਗਰ।
ਤੇ ਉਹ ਸਾਰਾ ਕੰਟਰੋਲ ਰੂਮ ਇੱਕ ਥਾਂ ਤੇ ਆਪਾਂ ਲਿਆਂਦਾ ਵਾ।
ਮੈਂ ਤੁਹਾਡੇ ਸਾਰੇ ਕੈਮਰੇ ਸ਼ਾਟ ਮਾਰ ਕੇ ਆਇਆ, ਵਿੱਚ ਨਾਲ ਦੀ ਨਾਲ ਲਾਉਂਗਾ ਮੈਂ।
ਬਿਲਕੁਲ। ਹਾਂਜੀ ਹਾਂਜੀ।
ਤੇ ਮੇਰੇ ਹਿਸਾਬ ਨਾਲ ਮੈਂ ਚਲੋ ਬਾਹਲਾ ਤਾਂ ਨਹੀਂ ਘੁੰਮਿਆ, ਕਿ ਜਿੰਨਾ ਘੁੰਮਿਆ ਮੈਂ 100 ਕੈਮਰੇ ਵੇਖ ਲਏ ਹੋਣਗੇ, ਜਿੰਨਾ ਘੁੰਮਿਆ ਗਾ।
ਹਾਂ, ਉਹ ਕੈਮਰਾ ਤਾਂ ਬਹੁਤ ਲੱਗਿਆ ਵਾ, ਪਰ ਇਹ ਆ ਵੀ ਹਾਈਬ੍ਰਿਡ ਨੈਟਵਰਕ ਦੇ ਹਿਸਾਬ ਨਾਲ ਸਾਰਾ ਕੰਟਰੋਲ ਰੂਮ ਇੱਕ ਕਮਰੇ 'ਚ ਲਿਆਂਦਾ ਵਾ।
ਹਾਂ, ਨਾਲ ਸਕੂਲ ਵੀ ਆ ਜਾਂਦਾ ਗਾ, ਉੱਥੇ ਵੀ ਲੱਗੇ ਹੋਏ ਆ ਨਾ।
ਬਿਲਕੁਲ, ਉਹ ਸਕੂਲ ਆ ਜਾਂਦਾ ਇਹਨਾਂ ਦਾ। ਹਾਂਜੀ ਹਾਂਜੀ, ਸੰਤ ਮਹੇਸ਼ ਮੁਨੀ ਜੀ ਬੋਰੇ ਵਾਲਿਆਂ ਦੇ ਨਾਮ ਤੇ ਇੱਥੇ ਸਕੂਲ ਬਣਿਆ ਵਾ।
ਹਾਂ। ਹੂੰ।
ਇੱਥੇ ਆਪਣਾ ਕੰਮ ਚੱਲਦਾ ਰਹਿੰਦਾ।
ਹਾਂ।
ਸਾਡੇ ਪੇਜ ਤੇ ਵੀਡੀਓ ਪਈਆਂ ਪਿਛਲੀਆਂ ਵੀ, ਜਦੋਂ ਵੀ ਕੰਮ ਕਰਦੇ ਹਾਂ ਅਸੀਂ ਮਤਲਬ ਥੋੜੀ ਬਹੁਤੀ ਵੀਡੀਓ ਬਣਾ ਕੇ ਪਾਈ ਦਿੰਦੇ ਹੁੰਦੇ ਆ।
ਹੂੰ।
ਉਹ ਸਾਡਾ ਉਹ ਰੈਫਰੈਂਸ ਦੇਣਾ ਇਹ ਹੁੰਦਾ ਵੀ ਕੰਮ ਕਿਸੇ ਤੋਂ ਵੀ ਕਰਾਓ, ਕਸਟਮਰ ਤੇ ਡਿਪੈਂਡ ਆ ਵਧੀਆ ਕਰਨਾ, ਮਿਸਤਰੀ ਤੇ ਵੀ ਡਿਪੈਂਡ ਆ, ਪਰ ਇੰਨਾ ਨਹੀਂ ਡਿਪੈਂਡ ਮੈਂ ਕਹੂੰਗਾ, ਕਿਉਂਕਿ ਮਿਸਤਰੀ ਕੰਮ ਵਧੀਆ ਮਾੜਾ ਦੋਨੋਂ ਹੀ ਕਰ ਸਕਦਾ।
ਹੂੰ।
ਜਿੰਨੇ ਕਿ ਤੁਸੀਂ ਜਿਸ ਹਿਸਾਬ ਨਾਲ ਕੰਮ ਕਰਾਉਣਾ ਚਾਹੋਗੇ, ਉਹ ਕਸਟਮਰ ਤੇ ਡਿਪੈਂਡ ਆ ਕਿਵੇਂ ਦਾ ਕਰਾਉਣਾ। ਕੰਮ ਸਾਰੇ ਹੀ ਕਰ ਲੈਂਦੇ ਹੁੰਦੇ ਆ, ਉਹ ਜਿਵੇਂ ਕਰਾਉਣਾ ਉਹ ਆਪਣੇ ਤੇ ਡਿਪੈਂਡ ਆਪਾਂ ਕਿੱਦਾਂ ਦਾ ਕੰਮ ਕਰਵਾਉਣਾ।
ਠੀਕ ਹੈ ਕੰਮ। ਹਾਂ। ਹਾਂ, ਤੇ ਆਪਾਂ ਹੁਣ ਬਾਈ ਦੀ ਆਈਡੀ ਮੈਂਸ਼ਨ ਕਰ ਦੇਣੀ ਆ, ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜੂ। ਜੇ ਕਿਸੇ ਨੇ ਚੈੱਕ ਵੀ ਕਰਨਾ ਬਾਈ ਦਾ ਕੰਮ, ਤੁਹਾਡੇ ਸਾਰਾ ਪਾਏ ਹੋਇਆ ਕੰਮ ਹਨਾ।
ਬਿਲਕੁਲ ਬਿਲਕੁਲ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਸਾਨੂੰ ਮੈਸੇਜ ਕਰ ਲਓ WhatsApp ਤੇ ਕਈ ਵਾਰੀ।
ਹਾਂ।
ਪਰ ਇਹ ਆ ਸਾਡੇ ਕੋਲੇ ਚਲੋ ਬਾਬੇ ਦੀ ਕਿਰਪਾ ਨਾਲ ਕੰਮ ਚੱਲਦਾ ਹੀ ਰਹਿੰਦਾ ਵਾ, ਪਰ ਕਈ ਵਾਰੀ ਕੀ ਹੁੰਦਾ ਵਾ, ਕਾਹਲੀ ਕਰਦੇ ਆ ਕਸਟਮਰ, ਮੇਰੇ ਤਾਂ ਅੱਜ ਹੀ ਕਰਕੇ ਦਿਓ ਜੀ।
ਹੂੰ।
ਉਹ ਕਈ ਵਾਰੀ ਨਹੀਂ ਹੋ ਪਾਉਂਦਾ, ਕਿਉਂਕਿ ਹੁਣ ਸਾਡਾ ਇੱਥੇ 4-5 ਦਿਨ ਦਾ ਕੰਮ ਆ, ਹੁਣ ਫੋਨ ਇੰਨੇ ਆਉਂਦੇ ਆ ਵੀ ਬਾਈ ਇੱਥੇ ਆ ਜਾਓ ਪਹਿਲਾਂ, ਸਾਡਾ ਪਹਿਲਾਂ ਕਰ ਦਿਓ, ਪਰ ਮਜਬੂਰੀ ਬਣ ਜਾਂਦੀ ਆ, ਕਿਉਂਕਿ ਤੁਹਾਨੂੰ ਪਤਾ ਵੀ ਇਕੱਲਾ ਲੇਬਰ ਤੇ ਅਸੀਂ ਛੱਡਦੇ ਨਹੀਂ ਕੰਮ।
ਹਾਂ। ਹਾਂ।
ਮੈਂ ਆਪ ਨਾਲ ਜਾਂਦਾ ਵਾਂ, ਜਿੱਥੇ ਵੀ ਕੰਮ ਹੋਊਗਾ ਨਾਲ ਮੁੰਡਿਆਂ ਦੇ ਨਾਲ ਲੱਗ ਕੇ ਕਰਾਉਣਾ, ਇਕੱਲੇ ਮੁੰਡਿਆਂ ਤੇ ਅਸੀਂ ਕੰਮ ਨਹੀਂ ਛੱਡਦੇਗੇ, ਆਪ ਨਾਲ ਲੱਗ ਕੇ, ਕਿਉਂਕਿ ਕਹਿੰਦੇ ਹੁੰਦੇ ਸਿਆਣਾ ਕਹਿੰਦਾ ਹੁੰਦਾ ਜਿਹੜਾ ਆਪ ਕਰਨਾ ਤੇ ਕਿਸੇ ਤੋਂ ਕਰਾਉਣਾ ਬਹੁਤ ਫਰਕ ਹੁੰਦਾ ਕੰਮ ਦੇ ਵਿੱਚ।
ਹੂੰ। ਉਹ ਫਿਰ ਉਹੀ ਗੱਲ ਆ ਵੀ ਅਗਲਾ ਕਹਿੰਦਾ ਮੇਰੇ ਅੱਜ ਲੱਗ ਗਏ ਆ, ਹੁਣ ਇੱਥੇ ਕੰਮ ਚੱਲਦਾ ਜਾਂ ਕਿਤੇ ਹੋਰ ਆ, ਉਹ ਹੁਣ 10 ਦਿਨ ਲੱਗ ਗਏ ਤੁਹਾਡੇ, 5 ਦਿਨ ਲੱਗ ਗਏ, ਅਗਲਾ ਤਾਂ ਫਿਰ ਹਨਾ।
ਹਾਂ ਹਾਂ ਹਾਂ, ਨਹੀਂ ਫਿਰ ਉਹ ਰੁਕਣਾ ਪੈਂਦਾ। ਹਾਂਜੀ, ਉਹ ਹਾਂ, ਉਹ ਤੁਸੀਂ ਇਹ ਸੋਚੋ ਜਿਹੜਾ ਬੰਦਾ ਤੁਹਾਡੇ ਪਹਿਲੇ ਬੋਲ ਤੇ ਕਹਿਤਾ ਵੀ ਆ ਗਿਆ ਜੀ ਹੁਣੇ ਚੱਕ ਕੇ, ਉਹ ਇਹਦਾ ਮਤਲਬ ਉਹ ਵਿਹਲਾ, ਉਹਦੇ ਕੋਲ ਕੰਮ ਨਹੀਂ ਹੋਣਾ।
ਹੂੰ। ਉਹੀ ਹਾਂ। ਹਾਂ।
ਕਿਉਂਕਿ ਜਿਹੜਾ ਬੰਦਾ ਮੈਨੂੰ ਲੱਗਦਾ ਵੀ ਜਿਹਦੇ ਕੋਲੇ ਕੰਮ ਆ, ਉਹ ਇੱਕੋ ਕਾਲ ਤੇ ਤੁਹਾਡੇ ਕੋਲ ਪ੍ਰੈਜ਼ੈਂਟ ਨਹੀਂ ਹੋ ਸਕਦਾ, ਕਿਸੇ ਵੀ ਹਾਲ 'ਚ ਨਹੀਂ ਹੋ ਸਕਦਾ ਜੀ।
ਹੂੰ। ਉਹੀ ਗੱਲ ਆ, ਜਿਵੇਂ ਹੁਣ ਆਪਾਂ ਕਹਿ ਦਈਏ ਇੱਕ ਆਮ ਬੰਦੇ ਨੂੰ ਮਿਲਣਾ, ਉਹ ਘਰੇ ਮਿਲ ਪਊ।
ਹਾਂਜੀ
ਕੋਈ ਕਿਸੇ ਅਹੁਦੇਦਾਰ ਨੂੰ ਮਿਲਣਾ ਗਾ, ਉਹ ਵੀ ਜੇ ਬੈਠਾ ਉਹ ਕੁਰਸੀ ਤੇ ਜਾਂ 10 ਬੰਦੇ ਖੜੇਗੇ, ਉਸ ਹਿਸਾਬ ਨਾਲ ਮਿਲੂ।
ਹਾਂ
ਜੇ ਉਹਦੇ ਉੱਤੇ ਉਧਰ ਤੇ ਆ ਜਾਈਏ ਮੰਤਰੀ ਨੂੰ, ਕਿਸੇ MLA ਨੂੰ ਜਾਂ ਕਿਸੇ ਨੂੰ ਉਹ ਮਿਲਣਾ, ਉਹ ਤੋਂ 5 ਮਿੰਟ ਲੈਣੀ ਪੈਣੀ ਆ, ਭਾਵੇਂ ਅੱਜ ਨਹੀਂ ਮਿਲੇ, ਬੰਦਾ ਨਹੀਂ ਮਿਲ ਜੇ ਹਨਾ।
ਹਾਂ, ਉਹੀ ਗੱਲ ਆ ਗਈ ਜੀ। ਜੇ ਵਧੀਆ ਕੰਮ ਕਰਾਉਣਾ ਤਾਂ ਥੋੜਾ ਜਿਹਾ ਪੇਸ਼ੈਂਸ ਰੱਖਿਆ ਕਰੋ ਮੇਰਾ ਵੀਰ।
ਹਾਂ। ਹੂੰ।
ਜੇ ਕਾਲ ਨਹੀਂ ਚੱਕੀ ਜਾਂਦੀ ਤਾਂ WhatsApp ਤੇ ਮੈਸੇਜ ਕਰ ਲਿਆ ਕਰੋ।
ਹੂੰ।
ਕੰਮ ਹੁੰਦਾ ਵਾ, ਚਲੋ ਕਰਨਾ ਸਭ ਦਾ ਹੁੰਦਾ, ਪ੍ਰਾਇੋਰਟੀ ਵਾਈਜ਼ ਕਰਦੇ ਆ, ਕਈ ਵਾਰੀ ਮਤਲਬ ਹੋ ਜਾਂਦਾ, ਮਜਬੂਰੀ ਹੋ ਜਾਂਦੀ ਹੈ, ਤੁਹਾਨੂੰ ਪਤਾ ਵਾ ਨਹੀਂ ਜਾਇਆ ਜਾਂਦਾ ਤੇ ਥੋੜਾ ਡਿਲੇ ਹੋ ਜਾਂਦੀ ਆ, ਪਰ ਕੰਮ ਜ਼ਰੂਰ ਹੁੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਾਡੀ ਸਰਵਿਸ 'ਚ ਕੋਈ ਕਮੀ ਨਹੀਂ ਹੁੰਦੀ, ਡਿਲੇ ਜ਼ਰੂਰ ਹੋ ਸਕਦੀ ਹੈ, ਇਹ ਗੱਲ ਮੈਂ ਕਹਿ ਦਿੰਦਾ ਵਾਂ।
ਹੂੰ।
ਬਾਕੀ ਧੰਨਵਾਦ ਜੀ ਵੀਡੀਓ ਆਉਣ ਲਈ ਤੁਹਾਡਾ ਵੀ ਧੰਨਵਾਦ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਜੀ।
ਹਾਂ। ਹੂੰ। ਬਹੁਤ ਧੰਨਵਾਦ ਤੁਹਾਡਾ ਵੀ ਬਹੁਤ ਬਹੁਤ।
ਓਕੇ।
ਤੇ ਬਾਈ ਦਾ ਐਡਰੈਸ ਸਾਰਾ ਕੁਝ ਆਪਣਾ ਪੁਰਾਣੀ ਵੀਡੀਓ ਦੱਸਿਆ, ਇੱਕ ਵਾਰੀ ਦੱਸ ਵੀ ਦਿਓ ਵੀਰੇ ਤੁਸੀਂ ਮਾੜਾ ਜਿਹਾ।
ਹਾਂਜੀ, ਆਪਣਾ MG CCTV ਨਾਮ ਤੇ ਫਰਮ ਆ ਜੀ, MG CCTV Manav Karkra ਨਾਂ ਤੇ ਆਪਣੀ ਆਈਡੀ ਆ, ਬਾਕੀ ਮੈਂਸ਼ਨ ਕਰ ਦਾਂਗੇ।
ਹਾਂ।
ਫੋਲੋ ਜ਼ਰੂਰ ਕਰ ਲਿਓ ਵੀਡੀਓ ਦੇਖਣ ਲਈ, ਕੰਮ ਜਿਹਤੋਂ ਮਰਜ਼ੀ ਕਰਾਓ, ਫੋਲੋ ਕਰੋ ਇੰਸਟਾ ਤੇ ਵੀ, ਫੇਸਬੁੱਕ ਤੇ ਵੀ ਆਪਾਂ ਨੂੰ।
ਹੂੰ।
ਧੰਨਵਾਦ ਜੀ।
ਧੰਨਵਾਦ ਜੀ।